ਜੀ ਵਾਹਿਗੁਰੂ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹਾਂਜੀ, ਆਪਾਂ ਜੀ ਜਿਹੜੀ ਡੱਕਿਆਂ ਵਾਲੀ ਲੈਸ ਬੁਣੀ ਸੀ, ਆਪਾਂ ਜੀ ਇਹਨੂੰ ਇਸ ਤਰ੍ਹਾਂ ਲੁੱਕ ਦੇ ਕੇ ਨਵੀਂ, ਤੇ ਆਪਾਂ ਜੀ ਇਹਨੂੰ ਇੱਥੇ ਵਿੱਚ ਮੋਤੀ ਵੀ ਲਾ ਸਕਦੇ ਹਾਂ। ਲਾ ਕੇ ਹਾਂਜੀ ਆਪਾਂ ਜੀ ਇਹਦੀ ਰੱਖੜੀ ਬਣਾ ਸਕਦੇ ਹਾਂ ਆਪਦੇ ਹੱਥ ਦੇ ਨਾਲ ਬਣਾ ਕੇ। ਹਾਂਜੀ, ਆਪਾਂ ਨੂੰ ਜੀ ਕੋਈ ਬਾਹਲੀ ਮਹਿੰਗੀਆਂ ਵੀ ਰੱਖੜੀਆਂ ਖਰੀਦਣ ਦੀ ਲੋੜ ਨਹੀਂ। ਜਿਹੜੀ ਚੀਜ਼ ਆਪਾਂ ਆਪਣੇ ਹੱਥ ਦੇ ਨਾਲ ਬਣਾ ਕੇ ਜੀ ਆਪਣੇ ਬ੍ਰਦਰ ਦੇ ਬੰਨ੍ਹਦੇ ਹਾਂ ਜੀ, ਉਹਦੇ ਵਿੱਚ ਭੈਣ ਭਰਾ ਦਾ ਪਿਆਰ ਛੁਪਿਆ ਹੁੰਦਾ। ਹਾਂਜੀ, ਆਪਾਂ ਇਸ ਤਰ੍ਹਾਂ ਇਹਨੂੰ ਬਣਾ ਕੇ ਤੇ ਇਸ ਤਰ੍ਹਾਂ ਜੀ ਆਪਾਂ ਇਹਦੀ ਰੱਖੜੀ ਵੀ ਬਣਾ ਸਕਦੇ ਹਾਂ। ਹਾਂਜੀ, ਜੇ ਤੁਸੀਂ ਕੋਈ ਵਿੱਚ ਮੋਤੀ ਵਗੈਰਾ ਲਾਉਣਾ ਚਾਹੁੰਦੇ ਹੋ, ਉਹ ਵੀ ਲਾ ਸਕਦੇ ਹੋ ਜੀ। ਮੈਨੂੰ ਤਾਂ ਜੀ ਐਂ ਬਹੁਤ ਸੋਹਣੀ ਲੱਗਦੀ ਹੈ ਜੀ। ਇਸ ਤਰ੍ਹਾਂ ਆਪਾਂ ਲਾ ਕੇ ਬੰਨ੍ਹ ਸਕਦੇ ਹਾਂ ਜੀ ਇਹਨੂੰ। ਹਾਂਜੀ, ਆਪਾਂ ਨੇ ਇੰਨੀ ਕੁ ਬਣਾਈ ਹੈ ਜੀ ਜਿੰਨੀ ਕੁ ਰੱਖੜੀ ਬਣ ਸਕੇ। ਹਾਂਜੀ, ਆਪਾਂ ਇਹਦੇ ਨਾਲ ਇੱਥੇ ਜੀ ਟਿੱਚ ਬਟਨ ਲਾ ਸਕਦੇ ਹਾਂ ਜਾਂ ਦੂਜਾ ਕੋਈ ਬਟਨ ਜਾਂ ਹੁੱਕ ਵਗੈਰਾ ਲਾ ਕੇ। ਇਹ ਜੀ ਆਪਣੀ ਬਹੁਤ ਹੀ ਸੁੰਦਰ ਜੀ, ਬਹੁਤ ਹੀ ਵਧੀਆ ਆਪਣੀ ਰੱਖੜੀ ਬਣ ਚੁੱਕੀ ਹੈ ਜੀ। ਹਾਂਜੀ, ਬਹੁਤ ਸੋਹਣੀ ਲੱਗਦੀ ਹੈ ਜੀ ਬਣੀ ਹੋਈ। ਹਾਂਜੀ, ਜ਼ਰੂਰ ਬਣਾਇਓ ਜੀ, ਜ਼ਰੂਰ ਟਰਾਈ ਕਰਿਓ ਜੀ। ਹਾਂਜੀ, ਉਹੀ ਲੈਸ ਆ ਜੀ ਜਿਹੜੀ ਆਪਾਂ ਡੱਕਿਆਂ ਨਾਲ ਬੁਣਦੇ ਹੁੰਦੇ। ਇਹ ਸਾਈਡਾਂ ਤੇ ਆਪਾਂ ਨੇ ਜੀ ਇਹਨੂੰ ਕਰੋਸ਼ੀਏ ਦੇ ਨਾਲ ਬੁਣ ਕੇ ਜੀ ਨਵੀਂ ਲੁੱਕ ਦਿੱਤੀ ਹੈ ਜੀ। ਹਾਂਜੀ, ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।